ਅਸੀਂ ਯਿਸੂ ਮਸੀਹ ਦਾ ਪੱਲਾ ਨਹੀਂ ਛੱਡਣਾ। ਹਾਲੇਲੂਇਆ। ਕਿਸੇ ਵੀ ਮੁੱਲ ਤੇ ਅਸੀਂ ਯਿਸੂ ਮਸੀਹ ਦਾ ਪੱਲਾ ਨਹੀਂ ਛੱਡਣਾ। ਪੱਲਾ ਤੇਰਾ ਫੜਿਆ ਤੇ ਪਾਰ ਲੰਘ ਜਾਵਾਂਗੇ। ਹਾਲੇਲੂਇਆ। ਅਸੀਂ ਉਹਦਾ ਪੱਲਾ ਫੜਨਾ। ਉਹ ਔਰਤ ਜਿਹਨੂੰ ਲਹੂ ਵਹਿਣ ਦੀ ਬਿਮਾਰੀ ਸੀ, ਕਹਿੰਦੀ ਜੇ ਮੈਂ ਪੱਲਾ ਛੂਹ ਹੀ ਲਵਾਂ ਤੇ ਮੈਂ ਚੰਗੀ ਹੋ ਜਾਊਂਗੀ। ਜਿਹੜੀ ਛੂਹ ਲੈਣ ਦੇ ਨਾਲ ਚੰਗੀ ਹੋ ਗਈ, ਤੇ ਜਿਹੜੇ ਫੜ ਲੈਣਗੇ, ਤੁਸੀਂ ਸੋਚੋ ਉਹਨਾਂ ਦੇ ਤੇ ਬੇੜੇ ਹੀ ਪਾਰ ਲੱਗ ਜਾਣੇ ਆ। ਹਾਲੇਲੂਇਆ, ਹਾਲੇਲੂਇਆ। ਇਸ ਲਈ ਉਹਦਾ ਪੱਲਾ ਘੁੱਟ ਕੇ ਫੜ ਕੇ ਰੱਖਣਾ। ਸੰਤ ਪੌਲੁਸ ਕੀ ਕਹਿੰਦੇ? ਕਹਿੰਦੇ ਇਹ ਆਫਤਾਂ ਮੈਨੂੰ ਮਸੀਹ ਦੇ ਪ੍ਰੇਮ ਤੋਂ ਵੱਖਰਾ ਨਹੀਂ ਕਰ ਸਕਦੀਆਂ। ਇਹ ਕਸ਼ਟ ਸਾਨੂੰ ਮਸੀਹ ਦੇ ਪ੍ਰੇਮ ਤੋਂ ਵੱਖਰੇ ਨਹੀਂ ਕਰ ਸਕਦੇ। ਇਹ ਮੀਂਹ, ਇਹ ਹਨੇਰੀਆਂ, ਇਹ ਗਰਮੀ, ਇਹ